ਕਿ ਦੋ ਸੂਬਿਆਂ ਦੇ ਦਰਮਿਆਨ ਇੱਕ ਰੇੜਕਾ ਬਣਿਆ ਹੋਇਆ ਹੈ। ਕੇਂਦਰ ਸਰਕਾਰ ਨੇ ਹੁਣ ਐਂਟਰੀ ਮਾਰੀ। ਇੱਕ ਵਾਰ ਫਿਰ ਤੋਂ ਦੋਹਾਂ ਸੂਬਿਆਂ ਦੇ ਮੁੱਖ ਮੰਤਰੀ ਬੈਠਣਗੇ, ਮੀਟਿੰਗ ਸੱਦੀ ਗਈ ਹੈ। ਕੇਂਦਰ ਸਰਕਾਰ ਦੇ ਵੱਲੋਂ ਇੱਕ ਅਹਿਮ ਮੀਟਿੰਗ ਸੱਦੀ ਗਈ ਹੈ ਜੋ ਕਿ 9 ਜੁਲਾਈ ਨੂੰ ਹੋਏਗੀ ਤੇ ਇਸ ਮੀਟਿੰਗ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਨੂੰ ਟੇਬਲ ਟਾਕ ਦੇ ਜ਼ਰੀਏ ਇੱਕ ਆਪਸੀ ਸਹਿਮਤੀ ਬਣਾਉਣ ਦੇ ਲਈ ਰਾਜ਼ੀ ਕਰਨ ਦੀ ਕੋਸ਼ਿਸ਼ ਰਹੇਗੀ। ਕੇਂਦਰ ਸਰਕਾਰ ਦੇ ਜਲ ਸ਼ਕਤੀ ਮੰਤਰਾਲੇ ਦੇ ਵੱਲੋਂ ਬੈਠਕ ਸੱਦੀ ਗਈ ਹੈ। 13 ਅਗਸਤ ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਣੀ ਹੈ, ਲੇਕਿਨ ਉਸ ਤੋਂ ਪਹਿਲਾਂ ਦੀ ਇਹ ਮੀਟਿੰਗ ਕਈ ਮਾਇਨਿਆਂ ਤੋਂ ਅਹਿਮ ਹੈ। ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤੋਂ ਪਹਿਲਾਂ ਵੀ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਆਦੇਸ਼ ਨੇ ਕਿ ਇਸ ਮਸਲੇ ਦਾ ਹੱਲ ਜੋ ਹੈ ਮਿਲ ਬੈਠ ਕੇ ਕੱਢ ਲਿਆ ਜਾਏ। ਇਹ ਦੱਸ ਦਈਏ ਕਿ ਕੋਸ਼ਿਸ਼ ਪਹਿਲੀ ਵਾਰ ਨਹੀਂ ਕੀਤੀ ਗਈ, ਇਸ ਤੋਂ ਪਹਿਲਾਂ ਵੀ ਕਈ ਵਾਰ ਕੋਸ਼ਿਸ਼ ਕੀਤੀ ਗਈ। ਕੇਂਦਰ ਸਰਕਾਰ ਦੇ ਵੱਲੋਂ ਦੋਹਾਂ ਹੀ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਇੱਕ ਟੇਬਲ ਤੇ ਬਿਠਾਇਆ ਗਿਆ, ਲੇਕਿਨ ਸਹਿਮਤੀ ਨਹੀਂ ਬਣ ਪਾਈ ਹੈ, ਜਿਸ ਦੇ ਕਰਕੇ ਰੇੜਕਾ ਹਮੇਸ਼ਾ ਬਣਿਆ ਰਿਹਾ, ਚਾਹੇ ਮੌਜੂਦਾ ਸਰਕਾਰ ਹੈ, ਚਾਹੇ ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਵੀ ਇਸੇ ਤਰ੍ਹਾਂ ਦੇ ਹਾਲਾਤ ਰਹੇ ਨੇ। ਕਈ ਵਾਰ ਕੈਪਟਨ ਅਮਰਿੰਦਰ ਸਿੰਘ ਤੇ ਮਨੋਹਰ ਲਾਲ ਖੱਟਰ ਇੱਕ ਟੇਬਲ ਤੇ ਬੈਠ ਕੇ ਇਸ ਮੁੱਦੇ ਨੂੰ ਸੁਲਝਾਉਣ ਦੇ ਮਕਸਦ ਦੇ ਨਾਲ ਬੈਠ ਚੁੱਕੇ ਨੇ, ਲੇਕਿਨ ਉਹ ਸਿਰੇ ਕਦੇ ਨਹੀਂ ਚੜ੍ਹ ਸਕੀ ਗੱਲ। ਤੇ ਹੁਣ ਇੱਕ ਵਾਰ ਫਿਰ ਤੋਂ ਕੇਂਦਰ ਸਰਕਾਰ ਦੇ ਵੱਲੋਂ ਦਖਲ ਦਿੱਤੀ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਲਗਾਤਾਰ ਆਦੇਸ਼ ਜਾਰੀ ਕੀਤੇ ਜਾ ਰਹੇ ਨੇ। ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ ਕਿ ਇਸ ਮਸਲੇ ਨੂੰ ਸੁਲਝਾਇਆ ਜਾਏ। ਤਾਂ ਹੁਣ ਨਾਇਬ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇੱਕ ਟੇਬਲ ਤੇ ਬੈਠਣਗੇ। 9 ਜੁਲਾਈ ਦੀ ਮੀਟਿੰਗ ਸੱਦੀ ਗਈ ਹੈ, ਕੇਂਦਰ ਸਰਕਾਰ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ। ਤੇ ਇਹ ਵੀ ਦੱਸ ਦਈਏ ਕਿ 13 ਅਗਸਤ ਨੂੰ ਅਦਾਲਤ ਦੇ ਵਿੱਚ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਏਗੀ। ਉਸ ਤੋਂ ਪਹਿਲਾਂ ਦੀ ਇਹ ਮੀਟਿੰਗ ਜੋ ਹੈ ਕਈ ਮਾਇਨਿਆਂ ਤੋਂ ਅਹਿਮ ਹੈ। ਔਰ ਕੀ ਇਸ ਵਾਰ ਦੀ ਮੀਟਿੰਗ ਕਿਸੇ ਸਿੱਟੇ ਤੇ ਪਹੁੰਚ ਪਾਏਗੀ ਜਾਂ ਫਿਰ ਸਾਲਾਂ ਤੋਂ ਲਟਕਦਾ ਆ ਰਿਹਾ ਇਹ ਮਾਮਲਾ ਇੱਕ ਵਾਰ ਫਿਰ ਤੋਂ ਲਟਕਦਾ ਹੋਇਆ ਨਜ਼ਰ ਆਏਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ SYL ਦੀ ਜਗ੍ਹਾ YSL ਨੂੰ ਤਵੱਜੋ ਦੇ ਚੁੱਕੇ ਨੇ, ਸੁਝਾਅ ਦੇ ਚੁੱਕੇ ਨੇ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਹੋਏ ਨੇ। ਮਨੋਜ ਜੀ, ਕੀ ਜਾਣਕਾਰੀ? ਕੇਂਦਰ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਟੇਬਲ ਟਾਕ ਦੀ ਕੋਸ਼ਿਸ਼ ਰਹੇਗੀ, 9 ਜੁਲਾਈ ਨੂੰ ਦੋਹਾਂ ਸੂਬਿਆਂ ਦੇ ਮੁੱਖ ਮੰਤਰੀ ਬੈਠਣਗੇ।
ਹਾਂ ਬਿਲਕੁਲ, ਦੇਖੋ ਅਗਰ ਆਪਾਂ ਜੇ ਗੱਲ ਕਰੀਏ SYL ਦਾ ਜਿਹੜਾ ਮੁੱਦਾ ਹੈਗਾ ਆ, ਬਹੁਤ ਪੁਰਾਣਾ ਮੁੱਦਾ ਹੈਗਾ। 1980 ਦੀ ਗੱਲ ਹੁੰਦੀ ਹੈ, 1982 'ਚ ਨਹਿਰ ਬਣਨੀ ਸ਼ੁਰੂ ਹੁੰਦੀ ਹੈ, 1990 'ਚ ਅੱਤਵਾਦ ਦਾ ਜਿਹੜਾ ਦੌਰ ਸੀਗਾ ਉਸ ਟਾਈਮ ਜਦੋਂ ਜਿਹੜੀ ਹੈਗੀ ਇਹ ਪੂਰੀ ਤਰ੍ਹਾਂ ਨਾਲ ਬੰਦ ਹੋ ਜਾਂਦੀ ਹੈ, ਜਦੋਂ ਕਿ ਉਸ ਟਾਈਮ ਦੀ ਮੂਵਮੈਂਟ ਦੇ ਦੌਰਾਨ ਜਿਹੜਾ ਸੀਗਾ ਕੁਝ ਬੰਦਿਆਂ ਨੂੰ, ਮਜ਼ਦੂਰਾਂ ਨੂੰ ਮਾਰ ਦਿੱਤਾ ਜਾਂਦਾ। ਪਰ ਸੁਪਰੀਮ ਕੋਰਟ 'ਚ ਕੇਸ ਚੱਲਦਾ ਸੀਗਾ ਤੇ ਹਰਿਆਣਾ ਨੇ 1996 'ਚ ਪਾਇਆ ਸੀਗਾ, 2004 'ਚ ਫੈਸਲਾ ਹੋਇਆ ਕਿ ਨਹਿਰ ਬਣਾਈ ਜਾਵੇ ਤੇ ਹਰਿਆਣਾ ਨੂੰ ਪਾਣੀ ਦਿੱਤਾ ਜਾਵੇ। ਇਸ ਨੂੰ ਲੈ ਕੇ ਲੰਬੀ ਲੜਾਈ ਚੱਲਦੀ ਰਹੀ।
ਤੇ ਸੁਪਰੀਮ ਕੋਰਟ ਜਿਹੜਾ ਹੈਗਾ, ਸੁਪਰੀਮ ਕੋਰਟ ਵੱਲੋਂ ਇਹ ਗੱਲ ਕਹੀ ਗਈ ਕੇਂਦਰ ਦੇ ਜਲ ਸ਼ਕਤੀ ਮੰਤਰਾਲੇ ਨੂੰ ਕਿ ਪੰਜਾਬ ਤੇ ਹਰਿਆਣਾ ਸਰਕਾਰਾਂ ਨੂੰ ਬਿਠਾ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ। ਤੇ ਇਸ ਨੂੰ ਲੈ ਕੇ ਜਿਹੜੀ ਗੱਲਬਾਤ ਹੈਗੀ ਆ, ਉਹ 2020 ਦੇ ਵਿੱਚ ਸ਼ੁਰੂ ਹੁੰਦੀ ਹੈ ਅਗਸਤ ਮਹੀਨੇ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜੀਆਂ ਨੇ ਇੱਕ ਮੀਟਿੰਗ ਹੁੰਦੀ ਹੈ, ਦੂਜੀ ਫਿਰ ਉਹ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਹੈ ਤਾਂ ਉਸ ਟਾਈਮ ਹੁੰਦੀ ਹੈ। ਤਾਂ ਮੁੱਖ ਮੰਤਰੀ ਦਾ ਸਪਸ਼ਟ ਕਹਿਣਾ ਸੀਗਾ ਕਿ ਅਸੀਂ ਜਿਹੜਾ ਹੈਗਾ ਆ, ਸਾਡੇ ਕੋਲ ਪਾਣੀ ਇੱਕ ਬੂੰਦ ਨਹੀਂ, ਅਸੀਂ ਪਾਣੀ ਤੁਹਾਨੂੰ ਦੇ ਨਹੀਂ ਸਕਦੇ ਹੈਗੇ। ਜੇ ਤੁਸੀਂ ਚਾਹੁੰਦੇ ਹੋ ਸਤਲੁਜ ਯਮੁਨਾ ਲਿੰਕ ਦੀ ਬਜਾਏ ਯਮੁਨਾ ਸਤਲੁਜ ਲਿੰਕ ਕਰ ਦਿਓ, SYL ਦੀ ਬਜਾਏ YSL ਕਰ ਦਿਓ, ਉਹ ਸਪਸ਼ਟ ਕਹੇ। ਤੇ ਭਾਵ ਹੈ ਕਿ ਪਹਿਲੀਆਂ ਤਿੰਨ ਮੀਟਿੰਗਾਂ ਜਿਹੜੀਆਂ ਸੀਗੀਆਂ ਬਿਲਕੁਲ ਬੇਨਤੀਜਾ ਜਿਹੜੀਆਂ ਨੇ ਰਹੀਆਂ ਨੇ, ਕੋਈ ਫੈਸਲਾ ਨਹੀਂ ਹੋਇਆ। ਮੁੱਖ ਮੰਤਰੀ ਪਹੁੰਚੇ ਉਹਦੇ ਵਿੱਚ ਪੰਜਾਬ ਦੇ ਵੀ, ਹਰਿਆਣਾ ਦੇ ਵੀ, ਤੇ ਜਲ ਸ਼ਕਤੀ ਮੰਤਰਾਲੇ ਦੇ ਜਿਹੜੇ ਮੰਤਰੀ ਸੀਗੇ ਉਸ ਟਾਈਮ ਗਜਿੰਦਰ ਸਿੰਘ ਸ਼ੇਖਾਵਤ, ਉਹ ਵੀ ਪਹੁੰਚੇ ਸੀਗੇ, ਤੇ ਵਾਟਰ ਟ੍ਰਿਬਿਊਨਲ ਜਿਹੜੇ ਮੈਂਬਰ ਸੀਗੇ ਉਹ ਵੀ ਉੱਥੇ ਉਹ ਪਹੁੰਚੇ ਹੋਏ ਸੀਗੇ। ਤੇ ਹੁਣ ਇੱਕ ਵਾਰ ਫਿਰ ਜਿਹੜੀ ਹੈਗੀ ਹੈ ਇਸੀ ਮਸਲੇ ਨੂੰ ਲੈ ਕੇ ਜਿਹੜੀ ਮੀਟਿੰਗ ਹੈਗੀ ਹੈ 9 ਜੁਲਾਈ ਨੂੰ ਰੱਖੀ ਗਈ, ਕਿਉਂਕਿ 13 ਅਗਸਤ ਨੂੰ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਸੁਣਵਾਈ ਹੈ, ਤਾਂ ਕਿ ਉੱਥੇ ਜਿਹੜੀ ਸਟੇਟਸ ਰਿਪੋਰਟ ਹੈ, ਜੋ ਮੀਟਿੰਗਾਂ ਹੋਈਆਂ, ਉਹਦਾ ਪੂਰਾ ਜਿਹੜਾ ਚਿੱਠਾ ਆ ਉਹ ਕੋਰਟ ਦੇ ਵਿੱਚ ਰੱਖਿਆ ਜਾ ਸਕੇ। ਤੇ 9 ਜੁਲਾਈ ਨੂੰ ਦਿੱਲੀ ਦੇ ਵਿੱਚ ਮੀਟਿੰਗ ਹੋਣੀ ਹੈ, ਸ਼ਾਮੀ 4 ਵਜੇ ਦੇ ਆਸ-ਪਾਸ ਮੀਟਿੰਗ ਕੀਤੀ ਜਾਊਗੀ। ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਨੇ ਨਾਇਬ ਸਿੰਘ ਸੈਣੀ, ਉਹ ਪਹੁੰਚ ਸਕਦੇ, ਕਿਉਂਕਿ ਮੁੱਖ ਮੰਤਰੀ ਉਹਨਾਂ ਨੂੰ ਜਿਹੜਾ ਲੈਟਰ ਹੈਗਾ ਜਲ ਸ਼ਕਤੀ ਮੰਤਰੀ ਵੱਲੋਂ, ਉਹ ਵਿਭਾਗ ਵੱਲੋਂ ਉਹ ਜਿਹੜਾ ਹੈਗਾ ਚੀਫ ਸੈਕਟਰੀ ਪੰਜਾਬ ਨੂੰ ਮੁੱਖ ਮੰਤਰੀ ਨਾਮ ਭੇਜ ਦਿੱਤਾ ਗਿਆ ਹੈਗਾ।
ਜੀ
ਤੇ ਇਹ ਮੀਟਿੰਗ 'ਚ ਕੀ ਬਣੇਗਾ, ਕੀ ਹੋਏਗਾ, ਇਹ ਸਭ ਦੇ ਨਜ਼ਰ ਉਧਰ ਜਾਣਗੀਆਂ। ਪਰ ਅਗਰ ਆਪਾਂ ਪਿਛਲੀਆਂ ਮੀਟਿੰਗ ਦਾ ਨਤੀਜਾ ਦੇਖੀਏ, ਕਿਉਂਕਿ ਦੇਖੋ ਪੰਜਾਬ ਜਿਹੜਾ ਹੈਗਾ ਉਹ ਸਪਸ਼ਟ ਕਹਿ ਰਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ, ਚਾਹੇ ਕੋਈ ਵੀ ਸਰਕਾਰਾਂ ਰਹੀਆਂ ਹੋਣ। ਕੈਪਟਨ ਸਾਹਿਬ ਨੇ ਵੀ ਆਪਣਾ ਕੰਮ ਕੀਤਾ, ਬਾਦਲ ਸਾਹਿਬ ਨੇ ਵੀ ਜ਼ਮੀਨਾਂ ਜਿਹੜੀਆਂ ਸੀ ਕਿਸਾਨਾਂ ਨੂੰ ਦਿੱਤੀਆਂ ਸੀ, ਕੈਪਟਨ ਸਾਹਿਬ ਨੇ ਵੀ 1981 ਦਾ ਜਿਹੜਾ ਕਾਨੂੰਨ ਸੀਗਾ, ਜਿਹੜਾ ਐਗਰੀਮੈਂਟ ਸੀਗਾ, ਉਹਨੂੰ ਰੱਦ ਕਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸਪਸ਼ਟ ਕਹਿ ਚੁੱਕੇ ਨੇ ਕਿ ਅਸੀਂ SYL ਨਹੀਂ YSL ਬਣਾ ਲਓ। ਤੇ ਉਹ ਗੱਲਾਂ ਜਿਹੜੀਆਂ ਸਾਰੀਆਂ ਨੇ, ਭਾਵ ਇਹ ਹੈ ਕਿ ਜੋ ਵੀ ਸਰਕਾਰ ਆਈ ਹੈ, ਭਾਵੇਂ ਕੋਈ ਵੀ ਆਵੇ, ਕਿਸੇ ਪਾਰਟੀ ਦੀ ਆਈ ਹੈ, ਉਹ ਸਭ ਨੇ ਪਾਣੀ ਦੀ ਰਾਖੀ ਦੇ ਲਈ ਆਪਣਾ ਪੂਰੀ ਜਿੰਦ ਜਾਨ ਲਗਾਈ ਹੈ, ਜ਼ੋਰ ਲਗਾਇਆ ਕਿ ਅਸੀਂ ਪਾਣੀ ਨਹੀਂ ਦਿੰਦੇ। ਇਸੀ ਕਰਕੇ ਜੋ 2002 ਦਾ ਸੁਪਰੀਮ ਕੋਰਟ ਦਾ ਫੈਸਲਾ ਹੈਗਾ ਆ, ਉਹ ਅੱਜ ਤੱਕ ਜਿਹੜਾ ਹੈਗਾ ਉਹ ਉਹਦੇ ਪਰ ਚਰਚਾਵਾਂ ਹੋ ਰਹੀਆਂ ਨੇ, ਉਹਦੇ ਪਰ ਆਪਸੀ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੇਂਦਰ ਦੀ ਅਹਿਮ ਜਿਹੜੀ ਭੂਮਿਕਾ ਸਿਰਫ ਇੰਨੀ ਕੁ ਹੈ ਕਿ ਉਹ ਇਹਨਾਂ ਦੋਹਾਂ ਸਟੇਟਾਂ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਜਿਹੜੀ ਹੈਗੀ ਹੈ ਮੱਧਿਅਸਥਤਾ ਕਰੋ, ਮੀਡੀਏਟਰ ਦੀ ਭੂਮਿਕਾ ਨਿਭਾ ਕੇ ਇਸ ਪੂਰੇ ਮਸਲੇ ਨੂੰ ਜਿਹੜਾ ਹੈਗਾ ਉਹ ਹੱਲ ਕਰਕੇ ਦਿਓ। ਤਾਂ ਜਿਹੜੀ ਮੀਟਿੰਗ ਹੈ ਜਿਹੜੀ ਹੋ ਰਹੀ ਹੈ 9 ਨੂੰ, ਕੇਂਦਰ ਉਹਦੇ ਵਿੱਚ ਮੱਧਿਅਸਥਤਾ ਕਰੇਗਾ ਤੇ ਦੋਨੇ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਦੇ ਜਿਹੜੇ ਸਰਕਾਰੀ ਅਫਸਰ ਹੋਣਗੇ, ਚੀਫ ਸੈਕਟਰੀ ਹੋਣਗੇ, ਪਹੁੰਚਣਗੇ ਤੇ ਪੂਰੀ ਗੱਲਬਾਤ ਜਿਹੜੀ ਕੀਤੀ ਜਾਊਗੀ। ਪਰ ਇਹ ਜਿਹੜੀ ਮੀਟਿੰਗ ਹੈ ਜੀ ਕੀ ਹੱਲ ਨਿਕਲਦਾ ਹੈ, ਜੇ ਆਪਾਂ ਪੁਰਾਣੀਆਂ ਮੀਟਿੰਗਾਂ ਦਾ ਗੱਲ ਕਰੀਏ ਜਾਂ ਪੰਜਾਬ ਦੇ ਪੁਰਾਣੇ ਸਟੈਂਡ ਦੀ ਗੱਲ ਕਰੀਏ, ਤਾਂ ਇਹ ਮੀਟਿੰਗ ਵੀ ਜਿਹੜੀ ਹੈਗੀ ਹੈ ਬੇਨਤੀਜਾ ਹੋਣ ਵਾਲੀ ਹੈ ਤੇ ਪੰਜਾਬ ਦਾ ਪਾਣੀ ਹਰਿਆਣਾ ਨੂੰ ਨਹੀਂ ਜਾਣ ਵਾਲਾ, ਕਿਉਂਕਿ 214 ਕਿਲੋਮੀਟਰ ਲੰਬੀ ਜਿਹੜੀ ਨਹਿਰ ਹੈਗੀ ਹੈ ਉਹਦੇ ਵਿੱਚ 100।
ਬਿਲਕੁਲ, ਹਰਿਆਣਾ ਦੇ ਵੱਲੋਂ ਤਾਂ ਵਾਰ-ਵਾਰ ਦਾਅਵਾ ਕੀਤਾ ਜਾਂਦਾ ਹੈ ਕਿ ਆਪਣੇ ਵਾਲੇ ਪਾਸੇ ਦਾ ਜਿਹੜਾ ਹੈ ਜੋ ਉਹਨਾਂ ਨੇ ਆਪਣਾ ਕੰਮ ਪੂਰਾ ਕਰ ਲਿਆ, ਲੇਕਿਨ 1982 ਦੇ ਵਿੱਚ ਇਸ ਪ੍ਰੋਜੈਕਟ ਨੂੰ ਪੰਜਾਬ ਵਾਲੇ ਪਾਸੇ ਟਾਲ ਦਿੱਤਾ ਗਿਆ ਸੀ ਔਰ ਇਸ ਦੇ ਨਾਲ ਹੀ ਜੋ ਹੈ ਸਮਝੌਤਾ ਹੋਇਆ SYL ਦੋਹਾਂ ਸੂਬਿਆਂ ਦੇ ਦਰਮਿਆਨ ਇੱਕ ਬਰਾਬਰ ਪਾਣੀ ਦੀ ਵੰਡ ਨੂੰ ਲੈ ਕੇ। ਤਾਂ ਮੌਜੂਦਾ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਵੀ ਇਸੇ ਗੱਲ ਨੂੰ ਵਾਰ-ਵਾਰ ਦੁਹਰਾ ਰਹੇ ਨੇ, ਜੋ ਦਹਾਕਿਆਂ ਤੋਂ ਦੁਹਰਾਈ ਜਾ ਰਹੀ ਹੈ ਕਿ ਪੰਜਾਬ ਦੇ ਪਾਣੀ ਤੇ ਸਿਰਫ ਪੰਜਾਬ ਦਾ ਹੱਕ ਹੈ। ਔਰ ਇਸ ਦੇ ਨਾਲ ਹੀ ਜੋ ਉਸ ਵੇਲੇ ਸਮਝੌਤਾ ਹੋਇਆ ਸੀ, ਉਸ ਵੇਲੇ ਦੇ ਹਾਲਾਤਾਂ ਦੇ ਮੁਤਾਬਿਕ ਹੋਇਆ ਸੀ। ਹੁਣ ਇੰਨਾ ਪਾਣੀ ਹੈ ਨਹੀਂ, ਜ਼ਮੀਨੀ ਪੱਧਰ ਪਾਣੀ ਦਾ ਬਹੁਤ ਜ਼ਿਆਦਾ ਘਟ ਚੁੱਕਿਆ ਹੈ। ਕੀ ਲੱਗਦਾ ਕਿ ਕਿਸੇ ਨਤੀਜੇ ਪਹੁੰਚ ਪਾਏਗੀ ਇਹ ਮੀਟਿੰਗ ਇਸ ਵਾਰ ਦੀ?
ਨਹੀਂ, ਬਿਲਕੁਲ ਗਗਨ, ਇਹ ਬਿਲਕੁਲ ਤੁਸੀਂ ਸਮਝੌਤੇ ਦੀ ਗੱਲ ਕਰਦੇ ਆ। ਇਹ ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀਗੀਆਂ ਸਾਰੇ ਪਾਸੇ, ਉਸ ਟਾਈਮ ਦੀ ਗੱਲ ਹੈ, 1980 ਦੀ ਗੱਲ ਹੈਗੀ ਹੈ ਤੇ 1982 ਦੇ ਵਿੱਚ ਕੰਮ ਸ਼ੁਰੂ ਹੁੰਦਾ। 1990 ਦੇ ਵਿੱਚ ਜਦੋਂ ਜਟਾਣਾ, ਬਲਵਿੰਦਰ ਸਿੰਘ ਜਟਾਣਾ ਜਿਹੜਾ ਹੈਗਾ, ਉਹ ਮੋਹਾਲੀ ਲਾਗੇ ਜਿਹੜਾ ਪਿੰਡ ਸੀਗਾ, ਕੀ ਕਹਿੰਦੇ ਹੈਗੇ ਆ ਉਹਨੂੰ, ਧੜਾਕ ਪਿੰਡ ਦੇ ਲਾਗੇ ਜਿਹੜਾ ਹੈਗਾ ਨਹਿਰ ਦੇ ਉੱਪਰ ਕੰਮ ਕਰਦੇ ਹੋਏ ਜਿਹੜੀ ਲੇਬਰ ਸੀਗੀ ਉਹਨਾਂ ਨੂੰ ਮਾਰ ਦਿੰਦੇ ਨੇ ਜਿਹੜੇ ਕਿ ਟੈਰਰਿਸਟ ਗਰੁੱਪ ਸੀਗਾ, ਤੇ ਉਸ ਤੋਂ ਬਾਅਦ ਕੰਮ ਟੋਟਲੀ ਬੰਦ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਤਿੰਨ ਇੰਜੀਨੀਅਰ ਜਿਹੜੇ ਨੇ ਚੰਡੀਗੜ੍ਹ ਸੈਕਟਰ 17 ਦੇ ਵਿੱਚ ਜਿਹੜੇ ਨੇ, ਆਪਾਂ ਕਹੀਏ ਉਹਨਾਂ ਨੂੰ ਇਰੀਗੇਸ਼ਨ ਡਿਪਾਰਟਮੈਂਟ ਦੇ ਇੰਜੀਨੀਅਰ ਨੂੰ ਮਾਰ ਦਿੱਤਾ ਜਾਂਦਾ ਹੈਗਾ। ਉਸ ਤੋਂ ਬਾਅਦ ਸਾਡਾ ਸਾਰਾ ਕੰਮ ਇਹ ਬੰਦ ਹੋ ਗਿਆ ਸੀਗਾ। ਆਪਾਂ ਗੱਲ ਕਰਦੇ ਹਾਂ ਕਿ 214 ਕਿਲੋਮੀਟਰ ਲੰਬੀ ਨਹਿਰ ਹੈ, 92 ਕਿਲੋਮੀਟਰ ਹਰਿਆਣਾ ਨੇ ਆਪਣਾ ਕੰਮ ਕਰ ਲਿਆ, 122 ਕਿਲੋਮੀਟਰ ਜਿਹੜੀ ਹੈਗੀ ਹੈ ਪੰਜਾਬ 'ਚ ਹੈ। ਪੰਜਾਬ 'ਚ ਵੀ ਨਹਿਰ ਤਕਰੀਬਨ ਤਕਰੀਬਨ ਆਪਾਂ ਜੇ ਗੱਲ ਕਰੀਏ, ਉਹਨਾਂ ਦੀ ਗੱਲ ਕਰੀਏ ਤਾਂ ਜਿਹੜਾ ਨਹਿਰ ਦਾ 70% ਕੰਮ ਹੋ ਚੁੱਕਿਆ ਸੀਗਾ, ਪੁਲ ਬਣ ਚੁੱਕੇ ਸੀਗੇ, ਨਹਿਰ ਪੂਰੀਆਂ ਬਣ ਚੁੱਕੀਆਂ ਸੀਗੀਆਂ, ਪਰ ਅੱਜ ਉਹ ਜਿਹੜਾ ਹੈਗਾ ਪੂਰਾ ਖਸਤਾ ਹਾਲ ਹੋ ਗਿਆ। ਪਰ ਆ ਤੁਹਾਨੂੰ ਦੱਸ ਦਈਏ ਕਿ ਹਿਮਾਚਲ ਤੋਂ ਲੈ ਕੇ ਸ਼੍ਰੀ ਕੀਰਤਪੁਰ ਸਾਹਿਬ ਤੱਕ ਜਿਹੜੀ SYL ਨਹਿਰ ਹੈਗਾ ਉਹ ਚੱਲਦੀ ਹੈ, ਉਹਦਾ ਪਾਣੀ ਉੱਥੇ ਸਤਲੁਜ ਵਿੱਚ ਗੇਰ ਦਿੱਤਾ ਗਿਆ, ਅੱਗੇ ਨਹੀਂ ਜਾਣ ਦਿੱਤਾ ਜਾਂਦਾ ਹੈਗਾ। ਸਤਲੁਜ ਪਾਣੀ ਪੂਰਾ ਜਾਂਦਾ ਹੈਗਾ। ਪੰਜਾਬ ਦੇ ਵਿੱਚ ਇੱਕ ਬੂੰਦ ਵੀ ਪਾਣੀ ਜਿਹੜੀ ਹੈ ਅੱਗੇ ਨਹੀਂ ਜਾਂਦਾ ਹੈਗਾ, ਕਿਉਂਕਿ ਜਿੱਥੇ ਵਾਟਰ ਵਰਕਸ ਆ ਉੱਥੋਂ ਪਾਣੀ ਸਤਲੁਜ ਪਾ ਦਿੱਤਾ ਜਾਂਦਾ ਹੈਗਾ। ਭਾਵ ਇਹ ਹੈਗਾ ਕਿ ਇਹ ਮਸਲਾ ਇਦਾਂ ਦਾ ਹੈਗਾ ਕਿ ਪਾਣੀ ਜਿਹੜਾ ਹੈਗਾ ਪੰਜਾਬ ਦੇ ਕੋਲ, ਪੰਜਾਬ ਬਾਰ-ਬਾਰ ਕਹਿੰਦਾ ਹੈਗਾ ਕਿ ਅਸੀਂ ਜਿਹੜਾ ਹੈਗਾ ਪਾਣੀ ਤੁਹਾਨੂੰ ਨਹੀਂ ਦੇ ਸਕਦੇ। ਜਿਹੜੀ ਲੋਹੰਡ ਖੱਡ ਹੈਗੀ ਹੈ ਕੀਰਤਪੁਰ ਸਾਹਿਬ ਵਾਲੀ, ਉੱਥੇ ਤੱਕ ਪਾਣੀ ਆਉਂਦਾ ਹੈਗਾ, ਉੱਥੋਂ ਜਿਹੜਾ ਪਾਣੀ ਹੈਗਾ ਉਹਨੂੰ ਜਿਹੜਾ ਹੈਗਾ ਸਤਲੁਜ ਦੇ ਵਿੱਚ ਜਿਹੜਾ ਹੈਗਾ ਪਾ ਦਿੱਤਾ ਜਾਂਦਾ ਤਾਂ ਕਿ ਅੱਗੇ ਪਾਣੀ ਨਾ ਜਾਵੇ। ਔਰ ਦੂਜੇ ਪਾਸੇ ਜਿਹੜੀ SYL ਹੈਗੀ ਉੱਥੇ ਪੂਰਾ ਬੰਨ ਬਣਾਇਆ ਗਿਆ, ਸੀਮਿੰਟ ਲਗਾ ਕੇ ਬੰਦ ਕਰਤਾ ਕਿ ਕਿਸੇ ਤਰ੍ਹਾਂ ਨਾਲ ਪਾਣੀ ਅੱਗੇ ਜਾ ਵੀ ਨਹੀਂ ਸਕਦਾ। ਨਹਿਰ ਬਣੀ ਹੋਈ ਹੈਗੀ ਹੈ ਬਹੁਤ ਜ਼ਿਆਦਾ, ਪਰ ਅਗਰ ਆਪਾਂ ਕਹੀਏ ਅੱਜ ਦੀ ਡੇਟ ਦੇਖੀਏ ਤਾਂ ਇਹ ਜਿਹੜੀ ਨਹਿਰ ਹੈ ਸਾਰੀ ਖਸਤਾ ਹਾਲ ਹੈ, ਇਹਦੀ ਬਹੁਤ ਜ਼ਿਆਦਾ ਰਿਪੇਅਰ ਹੋਣੀ ਹੈ। ਆਪਾਂ ਕਹੀਏ ਅੱਧੇ ਤੋਂ ਜ਼ਿਆਦਾ ਕੰਮ ਮਤਲਬ ਕਿ ਇਹਨੂੰ ਜਿਹੜੀ ਸੀਮਿੰਟ ਵਾਲਾ ਕੰਮ ਹੈ, ਸੀਮਿੰਟਡ ਕੰਮ ਹੈ, ਸਾਰਾ ਦੁਬਾਰਾ ਕਰਨਾ ਪਊਗਾ। ਸਾਰੀ ਜਗ੍ਹਾ ਨਹਿਰ ਖੋਦੀ ਗਈ ਹੈ, ਪੁਲ ਬਣ ਚੁੱਕੇ ਨੇ, ਨਹਿਰ ਦੀਆਂ ਜਿਹੜੀਆਂ ਦੀਵਾਰਾਂ ਸੀ ਉਹ ਬਣ ਚੁੱਕੀਆਂ ਨੇ। ਕਈ ਜਗ੍ਹਾ ਦੇ ਉੱਪਰ ਕਿਸਾਨਾਂ ਨੇ ਬਾਤ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀਗੀ ਤਾਂ ਕਿਸਾਨਾਂ ਨੂੰ ਜ਼ਮੀਨਾਂ ਜਦੋਂ ਡੀਨੋਟੀਫਾਈਡ ਕੀਤੀ ਗਈ ਤਾਂ ਉਹਨਾਂ ਨੇ ਕਈ ਜਗ੍ਹਾ ਦੇ ਉੱਪਰ ਅਕਾਲੀ ਵਰਕਰਾਂ ਨੇ ਜੇਸੀਬੀ ਮਸ਼ੀਨਾਂ ਨਾਲ, ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਉਹ ਜਗ੍ਹਾ ਕਈਆਂ ਜਗ੍ਹਾ ਦੇ ਉੱਪਰ ਉਹਨੂੰ ਸਮਤਲ ਵੀ ਕਰ ਦਿੱਤਾ ਸੀਗਾ। ਤੇ ਥੋੜ੍ਹਾ ਜਿਹਾ ਕੰਮ ਸੀਗਾ। ਤੇ ਭਾਵ ਇਹੀ ਹੈ ਕਿ 122 ਕਿਲੋਮੀਟਰ ਏਰੀਆ ਜਿਹੜਾ ਹੈਗਾ ਆ 214 ਵਿੱਚੋਂ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਹੀ ਹੈਗਾ ਆ। ਤੇ ਇਸ ਕਰਕੇ ਇਹ ਜਿਹੜਾ ਗੱਲ ਹੈਗਾ ਪੰਜਾਬ ਨੂੰ ਕਿਹਾ ਜਾਂਦਾ, ਪਰ ਮੁੱਖ ਮੰਤਰੀ ਬਾਰ-ਬਾਰ ਕਹਿੰਦੇ ਰਹੇ ਆ ਵੀ SYL ਨਹੀਂ YSL ਬਣਾਓ। ਔਰ ਦੂਜੀ ਗੱਲ, ਜੋ SYL ਨਹਿਰ ਹੈਗੀ ਆ ਉਹ ਪੰਜਾਬ ਦੇ ਵਿੱਚ ਪਾਣੀ ਦਾ ਮੁੱਦਾ ਨਹੀਂ ਬਲਕਿ ਲਾਅ ਐਂਡ ਆਰਡਰ ਦਾ ਮੁੱਦਾ ਬਣ ਜਾਏਗਾ ਅਗਰ ਇਹਨੂੰ ਛੇੜਿਆ ਗਿਆ। ਜੀ।
ਬਿਲਕੁਲ, ਪੰਜਾਬ ਦੇ ਲਈ ਸਿਆਸੀ ਤੇ ਆਰਥਿਕ ਮੁੱਦਾ ਹੈ ਦੋਹਾਂ ਹੀ ਸੂਬਿਆਂ ਦੇ ਲਈ। ਔਰ ਇਸ ਦੇ ਨਾਲ ਹੀ ਅਗਰ ਪੰਜਾਬ ਦੀਆਂ ਸਿਆਸੀ ਧਿਰਾਂ ਦੀ ਗੱਲ ਕੀਤੀ ਜਾਏ, ਹਾਲਾਂਕਿ ਕਈ ਕਈ ਮੁੱਦਿਆਂ ਤੇ ਇੱਕ ਦੂਸਰੇ ਨੂੰ ਘੇਰਦੀਆਂ ਨੇ, ਲੇਕਿਨ ਇਸ ਮੁੱਦੇ ਤੇ ਹਰ ਇੱਕ ਸਿਆਸੀ ਧਿਰ ਇੱਕ ਸੁਰ ਹੈ।
ਬਿਲਕੁਲ, ਦੇਖੋ, ਪਾਣੀ ਦਾ ਮੁੱਦਾ ਹੈ, ਕੋਈ ਨਹੀਂ ਚਾਹੇਗਾ ਕਿ ਪੰਜਾਬ ਦਾ ਪਾਣੀ ਜਾਵੇ। ਪੰਜਾਬ 'ਚ ਪਾਣੀ ਦੀ ਘਾਟ ਹੈ। ਸਾਡੇ ਬਹੁਤ ਸਾਰੇ ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ ਚਲੇ ਗਏ ਨੇ। ਜਿਹੜੇ ਟਿਊਬਵੈੱਲ ਨੇ ਉਹ ਗਰਮੀ 'ਚ ਪਾਣੀ ਨਹੀਂ ਛੱਡਦੇ ਹੈਗੇ, ਟਿਊਬਵੈੱਲ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਿਊਬਵੈੱਲ ਦਾ ਸਿਸਟਮ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ ਸਰਫੇਸ ਵਾਟਰ ਜਿਹੜਾ ਨਹਿਰੀ ਪਾਣੀ ਹੈਗਾ ਉਹਨੂੰ ਵੱਧ ਤੋਂ ਵੱਧ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕੀ ਇਸਤੇਮਾਲ, ਕਿਸਾਨ ਇਸਤੇਮਾਲ ਕਰਨ। ਪਾਈਪਾਂ ਪਾਈਆਂ ਜਾ ਰਹੀਆਂ ਨੇ, ਖਾਲੇ ਕੱਸੀਆਂ ਅਤੇ ਰਜਵਾਹੇ ਨਵੇਂ ਬਣਾਏ ਜਾ ਰਹੇ ਨੇ, ਟੈਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਮਕਸਦ ਇੱਕ ਹੀ ਹੈਗਾ ਆ ਕਿ ਜਿੰਨਾ ਵੀ ਪਾਣੀ ਹੈਗਾ ਪੰਜਾਬ ਦਾ ਉਹ ਨਹਿਰ ਦਾ ਵਰਤਿਆ ਜਾਵੇ ਤੇ ਜ਼ਮੀਨ ਦਾ ਪਾਣੀ ਨਾ ਵਰਤਿਆ ਜਾਵੇ, ਕਿਉਂਕਿ ਜਿਹੜਾ ਨਹਿਰ ਦਾ ਪਾਣੀ ਹੈਗਾ ਉਹ 'ਚ ਮਿਨਰਲ ਹੁੰਦੇ ਆ, ਸਾਫ਼ ਪਾਣੀ ਹੁੰਦਾ, ਉਹ 'ਚ ਲਿਡ ਨਹੀਂ ਹੁੰਦਾ ਹੈਗਾ। ਆਪਾਂ ਕਹੀਏ ਉਹ ਪਾਣੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੰਟੈਮੀਨੇਸ਼ਨ ਨਹੀਂ ਹੁੰਦੀ ਹੈਗੀ, ਸ਼ੁੱਧ ਵਾਟਰ ਹੁੰਦਾ ਹੈਗਾ। ਇਸ ਕਰਕੇ ਉਹ ਪਾਣੀ ਵਰਤਣ ਵਾਸਤੇ ਜਿਹੜੀ ਹੈਗੀ ਆ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਸਹੂਲਤ ਦਿੱਤੀ ਗਈ ਹੈ ਤੇ ਲੋਕਾਂ ਨੂੰ ਕਿਹਾ ਜਾਂਦਾ ਤੁਸੀਂ ਨਹਿਰੀ ਪਾਣੀ ਜਿਹੜਾ ਹੈਗਾ ਉਹ ਵੱਧ ਤੋਂ ਵੱਧ ਵਰਤੋ, ਕਿ ਸਰਕਾਰ ਨੇ ਕੀਤਾ। ਜੋ ਅੱਜ ਤੋਂ ਲੋਕੀ ਕਹਿੰਦੇ 50 ਸਾਲ ਪਹਿਲਾਂ, 40 ਸਾਲ ਪਹਿਲਾਂ ਪਾਣੀ ਨਹੀਂ ਆਇਆ, ਉਹ ਪਾਣੀ ਹੁਣ ਸਾਨੂੰ ਮਿਲਣ ਲੱਗਿਆ ਖੇਤਾਂ 'ਚ। ਉਹ ਪਾਣੀ ਦੀ ਜਿਹੜੀ ਹੈਗੀ ਆ ਪੂਰੀ ਤੋਂ ਪੂਰੀ ਨਹਿਰੀ ਪਾਣੀ ਦੇ ਉੱਪਰ ਡਿਪੈਂਡ ਹੈ। ਇਸ ਕਰਕੇ ਪੰਜਾਬ ਕਹਿ ਰਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਅਸੀਂ ਆਪਣੇ ਕਿਸਾਨਾਂ ਨੂੰ ਪਾਣੀ ਦੇਣਾ ਹੈਗਾ, ਸਾਨੂੰ ਪੀਣ ਵਾਸਤੇ ਪਾਣੀ ਚਾਹੀਦਾ ਹੈਗਾ ਆ ਤੇ ਉੱਪਰ ਵੀ ਪਾਣੀ ਘੱਟ ਹੈ ਤੇ ਪਾਣੀ ਦੀ ਵੰਡ ਇੱਕ ਵਾਰ ਦੁਬਾਰਾ ਤੋਂ ਹੋਣੀ ਚਾਹੀਦੀ ਹੈ। ਜਿਹੜਾ ਕਿ ਟ੍ਰਿਬਿਊਨਲ ਹੈਗਾ ਦੁਬਾਰਾ ਤੋਂ ਪਾਣੀ ਦੀ ਜਿਹੜੀ ਵੰਡ ਹੈ ਉਹ ਕਰੇ, ਉਸ ਤੋਂ ਬਾਅਦ ਕੋਈ ਗੱਲ ਸੋਚੀ ਜਾ ਸਕਦੀ ਹੈ। ਜੀ
ਬਿਲਕੁਲ, ਸਿਆਸੀ ਬਵਾਲ ਵੀ ਜੋ ਹੈ ਇਸ ਪੂਰੇ ਕੇਸ ਨੂੰ ਦੇ ਵਿੱਚ ਉੱਭਰ ਜਾਂਦਾ ਹੈ ਜਿਸ ਵੇਲੇ ਵੀ SYL ਦੀ ਗੱਲ ਹੁੰਦੀ ਹੈ। ਕਪੂਰੀ ਵਾਲਾ ਟੱਕ ਜੋ ਹੈ ਬਹੁਤ ਵਾਰ ਜੋ ਹੈ ਉਸ ਦਾ ਜ਼ਿਕਰ ਹੁੰਦਾ ਹੈ ਤੇ ਕਟਾਕਸ਼ ਕੱਟੇ ਜਾਂਦੇ ਨੇ।
ਹਾਂ ਬਿਲਕੁਲ, ਉਹ ਇਹ ਗੱਲ ਬਿਲਕੁਲ ਸਹੀ ਹੈ ਕਿ ਕਪੂਰੀ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਜਿਹੜੇ ਕਿ ਸਵਰਗੀ ਪ੍ਰਧਾਨ ਮੰਤਰੀ ਆ ਸਾਡੇ, ਤੇ ਉਹਨਾਂ ਨੇ ਜਦੋਂ ਉੱਥੇ ਲਗਾਇਆ ਸੀਗਾ ਤਾਂ ਪੂਰੀ ਕਾਂਗਰਸ ਦੀ ਲੀਡਰਸ਼ਿਪ ਉੱਥੇ ਪਹੁੰਚੀ ਸੀ। ਇਹ ਬਾਰ-ਬਾਰ ਆਇਆ ਤੇ ਜਿਹੜਾ ਸੀਗਾ ਅਕਾਲੀ ਦਲ ਵੱਲੋਂ ਕਪੂਰੀ ਮੋਰਚਾ ਲਗਾਇਆ ਸੀਗਾ ਗਿਆ ਸੀਗਾ, ਗ੍ਰਿਫਤਾਰੀ ਕੀਤੀ ਗਈ ਸੀ। ਇੱਕ ਕਪੂਰੀ ਪਿੰਡ ਸ਼ਹਿਰ ਹੈਗਾ ਜਿਹੜਾ ਕਿ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਹੈ, ਆਪਾਂ ਕਹੀਏ ਰਾਜਪੁਰੇ ਦੇ ਲਾਗੇ ਜਿਹੜਾ ਪਿੰਡ ਹੈਗਾ ਇਹ ਪੈਂਦਾ ਹੈਗਾ ਆ, ਤੇ ਉੱਥੇ ਜਿਹੜਾ ਮੋਰਚਾ ਲਗਾਇਆ ਗਿਆ ਸੀਗਾ, ਉੱਥੋਂ ਜਿਹੜੀ ਨਹਿਰ ਨੂੰ ਟੱਕ ਲਗਾਇਆ ਸੀਗਾ ਗਿਆ ਕਿ ਜਿਹੜੀ ਨਹਿਰ SYL ਜਿਹੜੀ ਬਣਾਈ ਜਾਵੇ, ਤੇ ਦੋਨਾਂ ਪਾਸੇ ਉਧਰੋਂ ਹਰਿਆਣਾ 'ਚ ਕੰਮ ਸ਼ੁਰੂ, ਉਧਰੋਂ ਪੰਜਾਬ ਦਾ ਜਿਹੜਾ ਕੰਮ ਇੱਧਰੋਂ ਸ਼ੁਰੂ ਕੀਤਾ ਗਿਆ ਸੀਗਾ ਤੇ ਉਸ ਨੂੰ ਲੈ ਕੇ ਚਰਚਾ ਹੁੰਦੀ ਹੈ ਤੇ ਨਹਿਰ ਬਣਾਉਣ ਦੀ ਗੱਲ ਕੀਤੀ ਗਈ ਸੀ। 1982 ਦਾ ਦਿਨ ਸੀਗਾ, ਉਹ ਸਾਲ ਸੀਗਾ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਉਹਨਾਂ ਨੇ ਉੱਥੇ ਟੈਕ ਲਗਾਇਆ ਸੀਗਾ। ਗਿਆਨੀ ਜੈਲ ਸਿੰਘ ਸੀਗੇ ਤੇ ਉਹਨਾਂ ਨੂੰ ਦਰਬਾਰਾ ਸਿੰਘ ਉਹਨਾਂ ਦੀ ਗੱਲ ਕੀਤੀ ਜਾਂਦੀ ਹੈ। ਸਾਰੇ ਉਹ ਬੰਦੇ ਸੀਗੇ ਜਿਨ੍ਹਾਂ ਨੇ ਇਸ ਵਿੱਚ ਸ਼ਾਮਲ, ਕਿਉਂਕਿ ਉਸ ਟਾਈਮ ਸਰਕਾਰਾਂ ਕਾਂਗਰਸ ਦੀਆਂ ਸੀਗੀਆਂ। ਗਗਨ, ਇਹ ਗੱਲ ਕਰੀਏ ਸੈਂਟਰ 'ਚ ਵੀ ਸਰਕਾਰ ਕਾਂਗਰਸ, ਪੰਜਾਬ 'ਚ ਵੀ, ਹਰਿਆਣੇ 'ਚ ਵੀ, ਬਹੁਤ ਦੇਸ਼ ਦੇ ਵਿੱਚ ਸਰਕਾਰਾਂ ਕਾਂਗਰਸ ਦੀਆਂ ਸੀਗੀਆਂ ਤੇ 82 'ਚ ਕੀਤਾ ਗਿਆ।
ਬਿਲਕੁਲ ਬਿਲਕੁਲ
ਫਿਰ ਉਹ ਕੰਮ ਚੱਲਦਾ ਰਿਹਾ, ਕੰਮ ਬਹੁਤ ਰਿਹਾ, 82 ਤੋਂ ਲੈ ਕੇ 90 ਤੱਕ ਕੰਮ ਹੋਇਆ, ਨਹਿਰ ਬਣੀ ਵੀ ਹੈ। ਨਹਿਰ ਦੇ ਉੱਪਰ ਜਿੱਥੇ ਵੀ ਪਿੰਡ ਹੈਗਾ ਉੱਥੇ ਪੁਲ ਬਣੇ ਹੋਏ ਨੇ, ਛੋਟੇ ਸਾਈਫਨ ਬਣੇ ਹੋਏ ਨੇ, ਨਦੀਆਂ ਨਾਲਿਆਂ ਦੇ ਸਭ ਕੁਝ ਤਿਆਰ ਹੋਇਆ ਵਾ। ਨਹਿਰ ਪੂਰੀ ਤਰ੍ਹਾਂ 70% ਨਹਿਰ ਦਾ ਕੰਮ ਜਿਹੜਾ ਤਿਆਰ ਹੈਗਾ। ਪਾਣੀ ਛੱਡਣ ਲੱਗੇ ਕੀ ਸਮੱਸਿਆਵਾਂ ਆਉਂਦੀਆਂ ਉਹ ਦੇਖਣੀਆਂ ਨੇ, ਝਾਲਾਂ ਬਣੀਆਂ ਹੋਈਆਂ ਨੇ ਕਿੱਥੋਂ ਪਾਣੀ ਨੂੰ ਜਿਹੜਾ ਹੈਗਾ ਰਫ਼ਤਾਰ ਦੇਣੀ ਹੈਗੀ ਹੈ, ਸਭ ਕੁਝ ਤਿਆਰ ਹੈ।
ਬਿਲਕੁਲ, ਕੁਝ ਇਸ ਤਰ੍ਹਾਂ ਦੇ ਹਾਲਾਤ ਬਣੇ 1982 ਦੇ ਵਿੱਚ ਕਿ ਕਈ ਥਾਵਾਂ ਤੇ ਇਸ ਨੂੰ ਮਿੱਟੀ ਦੇ ਨਾਲ ਭਰ ਦਿੱਤਾ ਗਿਆ, ਕਈ ਆਵਾਜ਼ਾਂ ਉੱਠੀਆਂ, ਧਰਮ ਯੁੱਧ ਮੋਰਚਾ ਜੋ ਇਸ ਦੇ ਖਿਲਾਫ ਸ਼ੁਰੂ ਹੋਇਆ।
ਪਰ
ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ ਮਨੋਜ ਜੀ।